ਹਾਂਜੀ ਸਟੂਡੈਂਟਸ, ਅਗਲੇ ਐਮ ਸੀ ਕਿਊ ਕਰਨ ਜਾ ਰਹੇ ਹਾਂ ਅਸੀਂ। ਸਭ ਤੋਂ ਪਹਿਲਾਂ ਹੈਗਾ ਅਧਿਕ ਦੀ ਵਰਤੋਂ। ਅਧਿਕ ਦੀ ਵਰਤੋਂ ਲਈ ਵੀ ਚਾਰ ਜਿਹੜੇ ਆਪਸ਼ਨ ਦਿੱਤੇ ਹੋਏ ਨੇ ਸਾਨੂੰ। ਅਸੀਂ ਕਹਾਂਗੇ ਅਧਿਕ ਦੀ ਵਰਤੋਂ ਮੁਕਤਾ, ਸਿਹਾਰੀ ਤੇ ਔਂਕੜ ਨਾਲ ਜਿਹੜੀ ਆ ਉਹ ਕੀਤੀ ਜਾਂਦੀ ਆ। ਫਿਰ ਕਿਸ ਲੱਗ ਨਾਲ ਟਿੱਪੀ ਨਹੀਂ ਲੱਗਦੀ? ਕਿਸ ਲੱਗ ਨਾਲ ਟਿੱਪੀ ਨਹੀਂ ਲੱਗਦੀ? ਸਾਡਾ ਆਨਸਰ ਹੈਗਾ ਬਿਹਾਰੀ ਨਾਲ। ਜੋ ਸ਼ਬਦ ਕਿਸੇ ਵਸਤੂ, ਸਥਾਨ ਜਾਂ ਗੁਣ ਵੱਲ ਸੰਕੇਤ ਕਰਨ, ਉਹ ਕੀ ਹੁੰਦੇ ਨੇ? ਚਾਰ ਸ਼ਬਦ ਦਿੱਤੇ ਹੋਏ ਨੇ, ਤਾਂ ਤੁਸੀਂ ਕੀ ਕਹੋਗੇ? ਉਹ ਨਾਮ ਹੁੰਦੇ ਨੇ। ਉਹ ਇਕਾਈ ਜਿਸ ਰਾਹੀਂ ਨਾਮ ਜਾਂ ਪੜਨਾਮ ਦਾ ਆਪਸ ਵਿੱਚ ਜਾਂ ਵਾਕ ਦੇ ਹੋਰ ਸ਼ਬਦਾਂ ਨਾਲ ਸੰਬੰਧ ਪ੍ਰਗਟ ਹੁੰਦਾ ਹੈ, ਉਸ ਨੂੰ ਕੀ ਕਹਾਂਗੇ ਅਸੀਂ? ਸੰਬੰਧਕ ਜਾਂ ਕਾਰਕ? ਕੀ ਕਹਾਂਗੇ ਅਸੀਂ? ਕਾਰਕ। ਨਾਮ ਦੀਆਂ ਕਿਸਮਾਂ। ਨਾਮ ਦੀਆਂ ਕਿੰਨੀਆਂ ਕਿਸਮਾਂ ਨੇ? ਪੰਜ। ਪੰਜਾਬੀ ਕਾਰਕਾਂ ਦੀਆਂ ਕਿਸਮਾਂ ਕਿੰਨੀਆਂ ਨੇ? ਦਸ। ਪੰਜਾਬੀ ਕਾਰਕਾਂ ਦੀਆਂ ਕਿਸਮਾਂ, ਸੌਰੀ, ਪੰਜਾਬੀ ਵਿਅੰਜਨਾਂ ਨਾਲ ਲਗਾ ਲੱਗਦੀਆਂ ਨੇ ਦਸ, ਤੇ ਪੰਜਾਬੀ ਕਾਰਕਾਂ ਦੀਆਂ ਜਿਹੜੀਆਂ ਕਿਸਮਾਂ ਨੇ ਉਹ ਹੈਗੀਆਂ ਨੇ ਅੱਠ। ਜਿਹੜਾ ਵਾਕ ਕਿਰਿਆ ਨੂੰ ਕਰਨ ਵਾਲਾ ਹੁੰਦਾ ਏ, ਉਸ ਨੂੰ ਕੀ ਕਹਿੰਦੇ ਨੇ? ਕਰਤਾ ਕਾਰਕ। ਪੜਨਾਮ ਦੀਆਂ ਕਿੰਨੀਆਂ ਕਿਸਮਾਂ ਨੇ? ਛੇ। ਪੁਰਖਵਾਚਕ ਪੜਨਾਮ ਦੀਆਂ ਕਿਸਮਾਂ ਕਿੰਨੀਆਂ ਨੇ? ਤਿੰਨ। ਜੋ ਸ਼ਬਦ ਕਿਸੇ ਨਾਮ ਜਾਂ ਪੜਨਾਮ ਦੀ ਵਿਸ਼ੇਸ਼ਤਾ ਨੂੰ ਪ੍ਰਗਟ ਕਰੇ, ਉਸ ਨੂੰ ਕੀ ਕਹਿੰਦੇ ਨੇ? ਵਿਸ਼ੇਸ਼ਣ। ਵਿਸ਼ੇਸ਼ਣ ਦੀਆਂ ਕਿਸਮਾਂ, ਵਿਸ਼ੇਸ਼ਣ ਦੀਆਂ ਕਿੰਨੀਆਂ ਕਿਸਮਾਂ ਨੇ? ਪੰਜ। ਕਿਸੇ ਕੰਮ ਦੇ ਹੋਣ ਦਾ ਪਤਾ ਲੱਗਦਾ ਹੈ, ਕਿਹਦੇ ਤੋਂ ਪਤਾ ਲੱਗਦਾ ਏ? ਕਿਰਿਆ ਤੋਂ।
ਕਿਰਿਆ ਦੀ ਵਿਸ਼ੇਸ਼ਤਾ ਨੂੰ ਪ੍ਰਗਟਾਉਂਦਾ ਹੈ। ਕੀ ਪ੍ਰਗਟਾਉਂਦਾ ਏ? ਕਿਰਿਆ ਵਿਸ਼ੇਸ਼ਣ। ਨੇ ਤੇ ਨੂੰ ਪੰਜਾਬੀ ਦੇ ਕੀ ਨੇ? ਚਾਰ ਆਪਸ਼ਨ ਦਿੱਤੇ ਹੋਏ ਨੇ ਸਾਨੂੰ। ਸਾਡਾ ਆਨਸਰ ਕੀ ਆ? ਸੰਬੰਧਕ। ਤੇ, ਅਤੇ, ਪਰ, ਜੋ, ਇਹ ਪੰਜਾਬੀ ਦੇ ਕੀ ਨੇ? ਯੋਜਕ ਨੇ। ਯੋਜਕ ਦੀਆਂ ਕਿਸਮਾਂ ਕਿੰਨੀਆਂ ਕਿਸਮਾਂ ਹੁੰਦੀਆਂ ਨੇ? ਦੋ। ਜੋ ਸ਼ਬਦ ਖੁਸ਼ੀ, ਗਮੀ, ਇੱਛਾ, ਘ੍ਰਿਣਾ, ਪ੍ਰਸ਼ੰਸਾ ਆਦਿ ਦੇ ਭਾਵਾਂ ਨੂੰ ਪ੍ਰਗਟਾਉਣ, ਉਹਨਾਂ ਨੂੰ ਕੀ ਕਹਿੰਦੇ ਨੇ? ਉਹਨਾਂ ਨੂੰ ਵਿਸਮਕ ਕਹਿੰਦੇ ਨੇ। ਬਣਤਰ ਦੇ ਆਧਾਰ ਤੇ ਵਾਕ ਦੀਆਂ ਕਿਸਮਾਂ ਕਿੰਨੀਆਂ ਹੋਣਗੀਆਂ? ਤਿੰਨ। ਜਿਸ ਵਾਕ ਵਿੱਚ ਇੱਕ ਕਰਤਾ ਤੇ ਇੱਕ ਕਿਰਿਆ ਹੋਵੇ, ਉਸ ਨੂੰ ਕੀ ਕਹਾਂਗੇ ਅਸੀਂ? ਸਧਾਰਨ ਵਾਕ। ਜਿਸ ਵਾਕ ਵਿੱਚ ਇੱਕ ਮੁੱਖ ਉਪਵਾਕ ਤੇ ਇੱਕ ਜਾਂ ਇੱਕ ਤੋਂ ਵੱਧ ਅਧੀਨ ਉਪਵਾਕ ਹੋਣ, ਉਸ ਨੂੰ ਅਸੀਂ ਕੀ ਕਹਾਂਗੇ? ਮਿਸ਼ਰਤ ਵਾਕ। ਕਿਹੜੀ ਵਿਆਕਰਨਕ ਇਕਾਈ ਨਹੀਂ? ਚਾਰ ਆਪਸ਼ਨ ਦਿੱਤੇ ਹੋਏ ਨੇ, ਇਹਨਾਂ ਦੇ ਵਿੱਚੋਂ ਕਿਹੜੀ ਵਿਆਕਰਨਕ ਇਕਾਈ ਨਹੀਂ ਹੈ? ਧਾਤੂ। ਧਾਤੂ ਹੈ। ਧਾਤੂ ਕੀ ਹੈ? ਜਿਸ ਨਾਲੋਂ ਹਟਾ ਦਿੱਤੇ ਜਾਣ, ਅਗੇਤਰ ਤੇ ਪਿਛੇਤਰ। ਪੰਜਾਬੀ ਅਗੇਤਰਾਂ ਦੀ ਵਿਸ਼ੇਸ਼ਤਾ ਨਹੀਂ। ਕਰਮ ਰਹਿਤ। ਪੰਜਾਬੀ ਵਿੱਚ ਨਹੀਂ ਮਧੇਤਰ, ਅਣ ਪੰਜਾਬੀ ਵਿੱਚ ਹੈ। ਅਣ ਪੰਜਾਬੀ ਚ ਕੀ ਆ? ਅਗੇਤਰ। ਪੰਜਾਬੀ ਦੇ ਕਿਰਿਆਵੀ ਵਾਕਾਂ ਦੀ ਕਿਸਮ ਨਹੀਂ। ਪੰਜਾਬੀ ਦੇ ਕਿਰਿਆਵੀ ਵਾਕਾਂ ਦੀ ਕਿਸਮ ਨਹੀਂ ਨਾਂਵਵਾਚਕ। ਪੰਜਾਬੀ ਸ਼ਬਦ ਰਚਨਾ ਦੀ ਵਿਉਂਤਪਤੀ ਕੀ ਆ? ਅਗੇਤਰ, ਧਾਤੂ ਤੇ ਪਿਛੇਤਰ। ਪੰਜਾਬੀ ਭਾਸ਼ਾ ਦੀ ਸ਼ਬਦਾਵਲੀ ਦੇ ਵਰਗ ਹਨ। ਵਿਆਕਰਨਕ ਪੱਧਰ ਤੇ ਕਿਹੜੇ-ਕਿਹੜੇ ਵਰਗ ਨੇ?
ਨੌ ਵਰਗ ਨੇ, ਇਹਨਾਂ ਦੇ ਨਾਮ। ਪੰਜਾਬੀ ਭਾਸ਼ਾ ਦੀ ਅਵਿਕਾਰੀ ਸ਼ਬਦਾਵਲੀ ਦੇ ਵਰਗਾਂ ਦੀ ਗਿਣਤੀ। ਅਵਿਕਾਰੀ ਸ਼ਬਦਾਵਲੀ ਦੇ ਵਰਗਾਂ ਦੀ ਗਿਣਤੀ ਕਿੰਨੀ ਆ? ਪੰਜ। ਕਿਹੜੀਆਂ ਇਕਾਈਆਂ ਦਰਮਿਆਨ ਵਿਆਕਰਨਿਕ ਮੇਲ ਸਥਾਪਿਤ ਨਹੀਂ ਹੁੰਦਾ? ਨਾਮ ਤੇ ਵਿਸ਼ੇਸ਼ਣ। ਸਵਰ ਤੇ ਵਿਅੰਜਨ ਕਿਸ ਅਧੀਨ ਆਉਂਦੇ ਹਨ? ਧੁਨੀਆਂ ਦੇ ਅਧੀਨ। ਮਾਤਰਾ ਦੇ ਆਧਾਰ ਤੇ ਸਵਰ ਦੀਆਂ ਸ਼੍ਰੇਣੀਆਂ ਹਨ। ਕਿੰਨੀਆਂ ਸ਼੍ਰੇਣੀਆਂ ਨੇ? ਹਰਸਵ ਤੇ ਦੀਰਘ। ਵਰਤਸੀ ਵਿਅੰਜਨ ਹਨ ਸੱਸਾ ਤੇ ਜੱਜਾ। ਕੰਬਵਾਂ ਵਿਅੰਜਨ ਹੈ ਰਾਰਾ। ਪ੍ਰਤਿਯ ਪ੍ਰਤਿਯ ਹੈ ਸ਼ਾਬਦਿਕ ਅੰਸ਼। ਕਿਹੜੇ ਸ਼ਬਦ ਮੂਲ ਸ਼ਬਦਾਂ ਨਾਲ ਜੋੜੇ ਜਾਂਦੇ ਹਨ? ਬੰਦੇਜੀ ਭਾਵੰਸ਼। ਸ਼ਬਦ ਤੇ ਅਰਥ ਸੰਬੰਧਿਤ ਹਨ ਵਿਆਕਰਨ ਨਾਲ। ਅਰਥ ਉੱਚਤਾ ਤੇ ਅਰਥਹੀਣਤਾ ਪੱਖ ਹਨ। ਕਿਸ ਦੇ ਪੱਖ ਨੇ ਇਹ? ਅਰਥ ਪਰਿਵਰਤਨ ਦੇ। ਉਦੇਸ਼ ਵਿੱਚ ਹੋਣਾ ਲਾਜ਼ਮੀ ਹੈ। ਉਦੇਸ਼ ਵਿੱਚ ਹੋਣਾ ਲਾਜ਼ਮੀ ਹੈ ਕਰਤਾ। ਵਿਧੇਯ ਵਿੱਚ ਹੋਣਾ ਲਾਜ਼ਮੀ ਹੈ। ਵਿਧੇਯ ਵਿੱਚ ਹੋਣਾ ਲਾਜ਼ਮੀ ਹੈ ਕਿਰਿਆ। ਉਹ ਵਿਆਕਰਨਿਕ ਇਕਾਈ ਜੋ ਨਾਮ ਦੇ ਵਿਸ਼ੇਸ਼ਕ ਦੇ ਤੌਰ ਤੇ ਉਸ ਦਾ ਸਥਾਨ ਘੇਰਦੀ ਹੈ, ਉਸ ਨੂੰ ਕੀ ਕਹਿੰਦੇ ਨੇ? ਭਾਵ ਭਾਵੰਸ਼। ਵਾਕੰਸ਼ ਪਛਾਣ ਦਾ ਆਧਾਰ ਹੈ। ਮੁੱਖ ਸ਼ਬਦ ਰਾਹੀਂ, ਸਥਾਨ ਰਾਹੀਂ ਤੇ ਸੰਬੰਧਕ ਰਾਹੀਂ। ਇਹ ਸਾਰੇ ਸਹੀ ਨੇ, ਤਾਂ ਇਸ ਲਈ ਸਾਡਾ ਆਨਸਰ ਆਊਗਾ ਸੱਸਾ। ਭਾਸ਼ਾ ਦੀ ਛੋਟੀ ਤੋਂ ਛੋਟੀ ਅਰਥ ਰਹਿਤ ਇਕਾਈ ਕਿਹੜੀ ਆ? ਧੁਨੀਗ੍ਰਾਮ। ਲਿਪੀਗ੍ਰਾਮ ਵਿਗਿਆਨ ਦੀ ਲਘੁਤਮ ਇਕਾਈ ਹੈ ਸ਼ਬਦ, ਸੌਰੀ, ਗ੍ਰਾਫੀਮ। ਗ੍ਰਾਫੀਮ ਲਿਪੀਗ੍ਰਾਮ ਵਿਗਿਆਨ ਦੀ ਲਘੁਤਮ ਇਕਾਈ ਹੈ। ਮਿਲਦੇ ਹਾਂ ਫਿਰ ਨੈਕਸਟ ਐਮ ਸੀ ਕਿਊਜ਼ ਨਾਲ, ਬਣੇ ਰਹੋ ਚੈਨਲ ਦੇ ਨਾਲ। Okay, thanks.